ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਅੱਜ ਆਪਾਂ ਲੈ ਕੇ ਆਏ ਜੀ ਧਮਾਕਾ ਸੇਲ। ਇਹ ਸੇਲ ਦੇ ਵਿੱਚ ਸੂਟ ਆਉਣਗੇ ਜੀ, ਚੈੱਕ ਵਾਲੇ ਸੂਟ ਹੈ ਜੀ, ਇਹ ਗਰਮ ਸੂਟ ਰਹਿਣਗੇ ਵੂਲ ਦੇ ਤੇ ਬਹੁਤ ਹੀ ਸੋਹਣੇ ਕਲਰ ਆਏ ਆਪਣੇ ਕੋਲੇ, 5-6 ਕਲਰ ਰਹਿਣਗੇ ਜੀ। ਤੇ ਇਹ ਦੇਖ ਸਕਦੇ ਹੋ ਰੇਜ਼ਿੰਗ ਵਾਲਾ ਕੱਪੜਾ ਜੀ, ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਇਹਦੇ ਉੱਪਰ ਪ੍ਰੋਪਰ ਰੇਜ਼ਿੰਗ ਬਣੀ ਹੋਈ ਹੈਗੀ। ਤੇ ਰੇਟ ਆਪਾਂ ਧਮਾਕੇ ਵਾਲਾ ਹੀ ਦੇਣਾ ਜੀ ਤੁਹਾਨੂੰ ਸੇਲ ਦਾ, ਸਿਰਫ ਸੇਲ ਦੇ ਵਿੱਚ ਸੂਟ ਲਾਏ ਆ ਜੀ ਆਪਾਂ। ਇਹ 200 ਰੁਪਏ ਦਾ ਸੂਟ ਰਹਿਣਾ ਹੈਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। 5 ਮੀਟਰ ਕੱਪੜਾ ਆਊਗਾ ਪੂਰਾ, ਕੋਈ ਕੱਟ ਨਹੀਂ ਘੱਟ ਦਿੰਦੇ ਆਪਾਂ, 5 ਮੀਟਰ ਦੀ ਕੱਟ ਹੋਣੀ ਹੈ ਜੀ। ਪਿਓਰ ਵਧੀਆ ਵਾਲਾ ਵੂਲ ਦਾ ਕੱਪੜਾ ਹੈ ਜੀ, ਚੈੱਕ ਵਾਲਾ। ਤੇ ਕਲਰ ਆਉਣਗੇ ਜੀ 5-6। ਪਹਿਲਾ ਕਲਰ ਇਹ ਬਹੁਤ ਹੀ ਜ਼ਿਆਦਾ ਸੋਹਣਾ ਤੇ ਦੂਸਰਾ ਕਲਰ ਆ ਗਿਆ ਜੀ ਗ੍ਰੀਨ। ਇਹ ਵਾਈਟ ਤੇ ਗ੍ਰੀਨ ਦਾ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੋਇਆ। ਸਾਰਿਆਂ ਦੇ ਬੈਕ ਤੋਂ ਤੁਸੀਂ ਦੇਖ ਸਕਦੇ ਹੋ ਰੇਜ਼ਿੰਗ ਰਹਿਣੀ ਹੈ ਜੀ, ਜਿਹੜੇ ਦੇ ਨਾ ਹੋਈ ਆਪਾਂ ਤੁਹਾਨੂੰ ਉਹ ਵੀ ਦੱਸ ਦਿਆਂਗੇ। ਸਾਰੇ ਰੇਜ਼ਿੰਗ ਵਾਲਾ ਗਰਮ ਕੱਪੜਾ ਆਉਣਾ ਵੂਲ ਦਾ ਤੇ ਧਮਾਕੇਦਾਰ ਰੇਟ ਰਹਿਣਾ ਜੀ 200 ਰੁਪਇਆ ਸਿਰਫ। 5 ਮੀਟਰ ਕੱਪੜਾ ਹੋਊਗਾ ਪੂਰਾ, ਕੋਈ ਆਪਾਂ ਕੱਟ ਘੱਟ ਨਹੀਂ ਦੇਵਾਂਗੇ ਤੁਹਾਨੂੰ। 5 ਮੀਟਰ ਦਾ ਸੂਟ ਸਿਰਫ 200 ਰੁਪਏ ਦੇ ਵਿੱਚ। ਇਹ ਆ ਗਿਆ ਜੀ ਤੀਸਰਾ ਕਲਰ ਬਲੂ ਕਲਰ ਦੇ ਵਿੱਚ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਹਦੀਆਂ ਤੁਸੀਂ ਸ਼ਰਟਾਂ ਵੀ ਬਣਾ ਸਕਦੇ ਹੋ। ਸੂਟ ਤਾਂ ਬਣਦੇ ਹੀ ਬਣਦੇ ਆ ਜੀ ਭੈਣਾਂ, ਸੂਟ ਤਾਂ ਬਣਾਉਂਦੀਆਂ ਹੀ ਅਸੀਂ ਘਰੇ ਵੀ ਇਹਦੀਆਂ ਸ਼ਰਟਾਂ ਬਣਾਈਆਂ ਕੱਪੜੇ ਦੀਆਂ, ਬਹੁਤ ਹੀ ਵਧੀਆ ਸ਼ਰਟਾਂ ਬਣੀਆਂ। ਤੁਸੀਂ ਇਹਦੀਆਂ ਜੈਂਟਸ ਸ਼ਰਟਾਂ ਬਣਾਉਣੀਆਂ ਹੋਣ ਤੇ ਉਹ ਵੀ ਬਣਾ ਸਕਦੇ ਹੋ। ਸਿਰਫ 200 ਰੁਪਏ ਦਾ 5 ਮੀਟਰ ਕੱਪੜਾ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਭੇਜਣਾ ਤੁਸੀਂ ਤੇ ਆਪਣਾ ਆਰਡਰ ਬੁੱਕ ਕਰਨਾ ਜੀ। ਇਸ ਤੋਂ ਅੱਗੇ ਕਲਰ ਆ ਗਿਆ ਜੀ ਪੀਚ ਕਲਰ ਦੇ ਵਿੱਚ, ਬਰੀਕ ਚੈੱਕ ਰਹਿਣਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਚੈੱਕ ਹੈ, ਦੇਖ ਸਕਦੇ ਹੋ ਤੁਸੀਂ। ਸਾਰਿਆਂ ਦੇ ਬੈਕ ਸਾਈਡ ਤੋਂ ਦੇਖੀ ਚਲੋ ਤੁਸੀਂ, ਇਹ ਰੇਜ਼ਿੰਗ ਵਾਲਾ ਕੱਪੜਾ ਰਹਿਣਾ ਜੀ, ਬਹੁਤ ਹੀ ਸੋਹਣਾ। ਬਹੁਤ ਹੀ ਭੈਣਾਂ ਦੀ ਡਿਮਾਂਡ ਸੀ ਇਸ ਚੈੱਕ ਵਾਲੇ ਸੂਟਾਂ ਦੀ, ਜੋ ਕਿ ਹੁਣ ਸਰਦੀ ਆ, ਜ਼ਿਆਦਾ ਠੰਡ ਹੋ ਗਈ ਹੈ। ਤੇ ਸਿਰਫ 200 ਰੁਪਏ ਦੇ ਵਿੱਚ 5 ਮੀਟਰ ਕੱਪੜਾ ਹੋਊਗਾ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜੀ ਚੱਲੋ। ਇਹ ਆ ਗਿਆ ਜੀ ਅੱਗੇ ਗ੍ਰੇ ਤੇ ਬਲੈਕ, ਮਹਿਰੂਨ ਦੇ ਵਿੱਚ ਆ ਗਿਆ ਬਲੈਕ ਕਲਰ ਤੇ ਸਕਿਨ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਬਰੀਕ ਚੈੱਕ ਹੈ ਇਹ ਵੀ। ਸਕਰੀਨਸ਼ਾਟ ਜ਼ਰੂਰ ਲਿਆ ਕਰੋ ਭੈਣਾਂ, ਕਈ ਵਾਰੀ ਭੈਣਾਂ ਫੋਨ ਲਾ ਕੇ ਪੁੱਛਣ ਲੱਗ ਜਾਂਦੀਆਂ, ਇਸ ਤਰ੍ਹਾਂ ਸਮਝ ਨਹੀਂ ਲੱਗਦੀ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜਣਾ ਜੀ। ਸਿਰਫ 200 ਰੁਪਇਆ ਰੇਟ, 5 ਮੀਟਰ ਕੱਪੜਾ।
ਹਾਂਜੀ, ਇਹ ਅੱਗੇ ਕਲਰ ਆ ਗਿਆ, ਬਲੂ ਕਲਰ ਆ ਗਿਆ, ਸਕਾਈ ਬਲੂ ਕਲਰ, ਬਹੁਤ ਹੀ ਸੋਹਣਾ। ਬਲੈਕ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੋਇਆ ਇਹਦੇ ਵਿੱਚ, ਸਕਾਈ ਬਲੂ ਕਲਰ ਆ ਗਿਆ ਇਹ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਸਿਰਫ 200 ਰੁਪਇਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਵੀ ਆਪਣੇ ਕੋਲੇ ਚੈੱਕ ਵਾਲਾ ਸੂਟ ਆਇਆ ਜੀ, ਗਰਮ ਦੇ ਵਿੱਚ ਹੀ ਹੈ। ਇਹ ਇਸ ਤੋਂ ਥੋੜਾ ਵੱਖਰਾ ਕੱਪੜਾ ਹੈ। ਇਹ ਵੱਡੇ ਪਣੇ ਦਾ ਸੂਟ ਆਊਗਾ, ਇੱਕੋ ਹੀ ਸੂਟ ਆਪਣੇ ਕੋਲੇ। ਇਹਦੇ ਉੱਤੇ ਭੈਣਾਂ ਵਰਕ ਵੀ ਕਰਾ ਲੈਂਦੀਆਂ ਤੇ ਵੱਡੇ ਪਣੇ ਦੇ ਵਿੱਚ ਰਹਿਣਾ। ਇਹਦੇ ਆਪਾਂ ਤੁਹਾਨੂੰ ਬੈਕ ਸਾਈਡ ਦਿਖਾਉਣੇ ਆ। ਇਹ ਪਲੇਨ ਆਊਗਾ, ਰਹਿਣਾ ਵੂਲ ਦੇ ਵਿੱਚ ਹੀ ਹੈ, ਇਹਦੇ ਰੇਜ਼ਿੰਗ ਹੈ ਨਹੀਂਗੀ। ਇਹ ਆਊਗਾ ਜੀ ਪਸ਼ਮੀਨੇ ਦੀ ਤਰ੍ਹਾਂ ਚੈੱਕ, ਪਸ਼ਮੀਨੇ ਵਾਂਗੂ ਆਊਗਾ। ਇਹਦੇ ਵਿੱਚ ਰੇਜ਼ਿੰਗ ਹੈ ਨਹੀਂ ਬੈਕ ਸਾਈਡ ਤੇ, ਸਾਰਾ ਇਹ ਇੱਕ ਤਰ੍ਹਾਂ ਦਾ ਹੀ ਕੱਪੜਾ ਰਹਿਣਾ ਹੈਗਾ। ਤੇ ਇਹਦੇ ਉੱਤੇ ਤੁਸੀਂ ਵਰਕ ਕਰਾਉਣਾ ਤੇ ਵਰਕ ਵੀ ਕਰਾ ਸਕਦੇ ਹੋ। ਰੇਟ ਆਪਾਂ ਸੇਮ ਹੀ ਦੇਤਾ ਜੀ, ਵੱਡੇ ਪਣੇ ਦਾ 3.5 ਮੀਟਰ ਦਾ ਸੂਟ ਹੋਊਗਾ, ਸਿਰਫ 200 ਰੁਪਿਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਿਓ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਭੈਣਾਂ ਦੇ ਫਾਇਦੇ ਹੋ ਸਕਣ। ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹੁੰਨੇ ਆਪਾਂ ਭੈਣਾਂ, ਸੋਹਣੇ ਸੋਹਣੇ ਮੈਸੇਜ ਜ਼ਰੂਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ ਵੀਡੀਓ ਨੂੰ। ਕਮੈਂਟ ਕਰਕੇ ਦੱਸਿਓ ਜੀ ਸੂਟ ਕਿੱਦਾਂ ਦੇ ਲੱਗੇ। Thank you.